ਮੈਨੂੰ ਯਾਦ ਹੈ ਜਦੋਂ ਮੈਂ ਡਿਪਟੀ ਸੀਐਮ ਹੁੰਦਾ ਸੀ, ਰਾਤ ਨੂੰ ਇੱਥੇ ਆਉਂਦੇ, ਪਲੈਨਿੰਗ ਕਰਦੇ ਕਿਹੜੀ ਕਿਹੜੀ ਸੜਕਾਂ ਕਿਵੇਂ ਚੌੜੀਆਂ ਕਰਨੀਆਂ, ਕਿੱਥੇ ਕੀ ਕਰਨਾ, ਕਿਵੇਂ ਮਾਸਟਰ ਪਲਾਨ ਬਣਾਉਣਾ ਹੈ। ਇੰਟਰਨੈਸ਼ਨਲ ਜਿਹੜਾ ਏਅਰਪੋਰਟ ਲਿਆਂਦਾ ਹੈ, ਉਹ ਵੀ ਅਕਾਲੀ ਦਲ ਲੈ ਕੇ ਆਇਆ, ਜਿਹਦੇ ਕਰਕੇ ਅੱਜ ਸਾਰਾ ਸਿਸਟਮ ਹੀ ਇੱਥੇ ਇਲਾਕੇ ਦਾ ਬਦਲ ਗਿਆ। ਸਾਡੀ ਏਮ ਸੀ, ਮੇਰੀ ਤੇ ਏਮ ਸੀ, ਜੇ ਪਰਮਾਤਮਾ ਮਿਹਰ ਕਰਦਾ ਸਾਡੀ ਸਰਕਾਰ ਹੁੰਦੀ ਤੇ ਆ ਆਪਣਾ ਇੱਕ ਬਹੁਤ ਵੱਡਾ ਇਕਨੋਮਿਕ ਹੱਬ, ਜਿਵੇਂ ਗੁੜਗਾਉਂ ਹੈ, ਜਿਵੇਂ ਹਾਈਦਰਾਬਾਦ ਹੈ, ਬੈਂਗਲੌਰ ਹੈ, IT ਤੇ ਹੋਰ ਇੰਟਰਨੈਸ਼ਨਲ ਕੰਪਨੀ ਦਾ ਹੱਬ ਅਸੀਂ ਬਣਾ ਦੇਣਾ ਸੀ। ਪਰ ਪਿਛਲੇ ਪੰਜ ਸੱਤ ਸਾਲਾਂ 'ਚ, ਪੰਜ ਸਾਲ ਕਾਂਗਰਸ ਨੇ, ਕੈਪਟਨ ਅਮਰਿੰਦਰ ਸਿੰਘ ਬਣੇ ਮੁੱਖ ਮੰਤਰੀ, ਆਪਣੇ ਫਾਰਮ ਹਾਊਸ 'ਚ ਹੀ ਰਹੇ, ਨਿਕਲੇ ਘਰੋਂ ਬਾਹਰ ਨਹੀਂ, ਤੇ ਹੁਣ ਤੇ ਇੱਕ ਸ਼ਰਾਬੀ ਮੁੱਖ ਮੰਤਰੀ ਆ ਗਿਆ, ਇਹਨੂੰ ਤਾਂ ਪਰਵਾਹ ਹੀ ਨਹੀਂ ਹੈ। ਦੇਖੋ, ਦਸ ਸਾਲ ਆਪਣੇ ਖਰਾਬ ਹੋ ਗਏ। ਦਸ ਸਾਲ ਜ਼ਿੰਦਗੀ ਦੇ ਬਹੁਤ ਹੁੰਦੇ, ਦਸ ਸਾਲ ਇੱਕ ਸੂਬੇ ਦੇ ਵੀ ਬਹੁਤ ਹੁੰਦੇ। ਦਸ ਸਾਲ ਚ ਅੱਜ ਮੋਹਾਲੀ ਕਿੱਥੇ ਹੋ ਜਾਣਾ ਸੀ ਤੇ ਕਿੱਥੇ ਰਹਿ ਗਿਆ। ਆ ਦੇਖੋ ਕਿੱਡੀ ਵੱਡੀ ਨੁਕਸਾਨ ਆਪਣਾ ਕਰ ਲਿੱਤਾ। ਮੈਂ ਤਾਈਓ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਜਦੋਂ ਵੀ ਆਪਾਂ ਆਪਣੀ ਜ਼ਿੰਦਗੀ ਦਾ ਫੈਸਲਾ ਕਰਨਾ ਹੈ, ਸੋਚ ਸਮਝ ਕੇ ਕਰਿਆ ਕਰੀਏ। ਜਿਹਦੀ ਸਰਕਾਰ ਬਣਾਉਣੀ ਹੈ, ਜਿਹਨੂੰ ਅਗਵਾਈ ਦੇਣੀ ਹੈ, ਮੌਕਾ ਦੇਣਾ ਹੈ, ਉਹ ਤੁਹਾਡੀ ਜ਼ਿੰਦਗੀ ਦਾ ਪੰਜ ਸਾਲ ਉਹਦੇ ਤੇ ਨਿਰਭਰ ਹੈ। ਸਹੀ ਫੈਸਲਾ ਕਰੋਗੇ, ਪੰਜ ਸਾਲ ਹੋਰ ਅੱਗੇ ਤਰੱਕੀ ਹੋਊਗੀ। ਗਲਤ ਫੈਸਲਾ ਹੋਣਗੇ ਤੇ ਆਪਾਂ ਪਿੱਛੇ ਵੀ ਜਾ ਸਕਦੇ ਹਾਂ, ਜਿਵੇਂ ਪਿਛਲੇ ਸੱਤ ਸਾਲ ਆਪਾਂ ਪਿੱਛੇ ਚਲੇ ਗਏ ਹਾਂ। Shiromani Akali Dal ਦੀ ਸਰਕਾਰਾਂ ਦੇ ਦੌਰਾਨ ਤੁਸੀਂ ਦੇਖਿਆ ਹੋਣਾ ਕਿਵੇਂ Punjab ਵਿੱਚ ਡਿਵੈਲਪਮੈਂਟ ਆਈ, ਕਿਵੇਂ Punjab ਦੇ ਇਨਫਰਾਸਟ੍ਰਕਚਰ ਤੇ ਜ਼ੋਰ ਦਿੱਤਾ ਗਿਆ, ਬਿਜਲੀ ਤੇ ਜ਼ੋਰ ਦਿੱਤਾ ਗਿਆ, ਏਅਰਪੋਰਟ ਬਣਾਉਣ ਤੇ ਜ਼ੋਰ ਕੀਤਾ, ਸੜਕਾਂ ਬਣਾਉਣ ਤੇ ਜ਼ੋਰ ਦਿੱਤਾ ਗਿਆ, ਰੂਰਲ ਡਿਵੈਲਪਮੈਂਟ ਦੇ ਵਿੱਚ ਦਿੱਤਾ ਗਿਆ। ਸ਼ਹਿਰਾਂ 'ਚ ਮੈਂ ਮੈਨੂੰ ਯਾਦ ਹੈ ਇੱਕ ਦਿਨ ਮੈਂ ਤੇ ਵੱਡੇ ਬਾਦਲ ਸਾਹਿਬ ਨੇ ਤਕਰੀਬਨ ਇੱਕ ਸੌ ਤੀਹ ਮੰਡੀਆਂ ਤੇ ਛੋਟੇ ਸ਼ਹਿਰ ਹੈ, ਉਹਨਾਂ ਸੀਵਰੇਜ ਨਹੀਂ ਸੀ। ਇੱਕੋ ਦਿਨ ਅਸੀਂ ਸਾਰੀ ਮਨਜ਼ੂਰੀ ਦੇ ਕੇ ਤੇ ਅਸੀਂ ਆਪਣੇ ਸਰਕਾਰ ਦੇ ਦੌਰਾਨ ਇੱਕ ਸੌ ਤੀਹ ਮੰਡੀਆਂ ਵਿੱਚ ਸੀਵਰੇਜ ਵਾਟਰ ਸਪਲਾਈ ਦਾ ਕੰਮ ਅਸੀਂ ਮੁਕੰਮਲ ਕੀਤਾ ਜਿੱਥੇ ਨਹੀਂ ਸੀ। ਪਹਿਲੇ ਯਾਦ ਕਰੋ ਕਿੰਨੇ ਰੇਲਵੇ ਫਾਟਕ ਲੱਗਦੇ ਹੁੰਦੇ ਸੀ ਤੁਹਾਨੂੰ, ਹੁਣ ਅੱਜ ਕੱਲ੍ਹ ਕੋਈ ਦੇਖਦਾ ਰੇਲਵੇ ਫਾਟਕ? ਇੱਕ ਦਿਨ 'ਚ ਮੈਂ ਉਦੋਂ ਡਿਪਟੀ ਸੀਐਮ ਸੀ, ਇੱਕ ਸੌ ਨੱਬੇ ਰੇਲਵੇ ਫਾਟਕਾਂ ਉੱਤੇ ਫਲਾਈਓਵਰ ਮੈਂ ਮਨਜ਼ੂਰ ਕਰਾ ਕੇ ਅਸੀਂ ਦੋ ਸਾਲਾਂ 'ਚ ਇੰਪਲੀਮੈਂਟ ਕਰ ਦਿੱਤੇ। ਸੋ ਮੇਰੀ ਕਹਿਣ ਦਾ ਭਾਵ ਹੈ ਕਿ ਜਿਹੜੀ ਖੇਤਰੀ ਪਾਰਟੀਆਂ ਹੁੰਦੀਆਂ ਨਾ, ਰੀਜਨ ਆਪਣੀ ਖੇਤਰ ਦੀ ਪਾਰਟੀਆਂ, ਉਹਨਾਂ ਤੇ ਸੈਂਟਰ ਦੀ ਪਾਰਟੀਆਂ, ਦਿੱਲੀ ਵਾਲੀ ਪਾਰਟੀਆਂ, ਜ਼ਮੀਨ ਆਸਮਾਨ ਦਾ ਫਰਕ ਹੁੰਦਾ। ਖੇਤਰੀ ਪਾਰਟੀ ਦੀ ਸੋਚ ਆਪਣਾ ਸੂਬਾ ਹੁੰਦਾ, ਫੈਸਲੇ ਆਪਣੇ ਸੂਬੇ ਦੇ ਹੱਕ 'ਚ ਕਰਦੇ ਆ, ਆਪਣੇ ਲੋਕਾਂ ਦੇ ਹੱਕ 'ਚ ਕਰਦੇ ਆ ਤੇ ਲੋਕਾਂ ਦੀ ਆਪਣੇ ਸੂਬੇ ਦੀ ਲੜਾਈ ਲੜਦੇ ਆ। ਜਿਹੜੀਆਂ ਹੁੰਦੀਆਂ ਦਿੱਲੀ ਵਾਲੀ ਪਾਰਟੀਆਂ, ਉਹ ਹੁਕਮ ਜੋ ਉਹਨਾਂ ਤੋਂ ਆਉਂਦਾ ਹੈ ਦਿੱਲੀੋਂ ਉਹ ਕਰਦੇ ਆ, ਉਹਨਾਂ ਦਾ ਕੋਈ ਲਗਾਅ ਸੂਬੇ ਨਾਲ ਨਹੀਂ ਹੁੰਦਾ। ਉਹਨਾਂ ਦਾ ਹੁੰਦਾ ਹੈ ਕਿ ਸਾਡੇ ਕੋਈ ਫੈਸਲੇ ਨਾਲ ਗੁਆਂਢੀ ਸੂਬੇ ਨਾਲ ਨਾ ਕੁਝ ਹੋ ਜੇ ਜਾਂ ਕੋਈ ਹੋਰ ਸਾਡੀ ਪਾਰਟੀ ਨੂੰ ਨੁਕਸਾਨ ਨਾ ਹੋ ਜੇ। ਸੋ ਇਸ ਕਰਕੇ ਅੱਜ ਅਸੀਂ ਜੇ Punjab ਨੂੰ ਬਚਾਉਣਾ ਹੈ ਤੇ ਆਪਣੀ ਖੇਤਰੀ ਪਾਰਟੀ Shiromani Akali Dal ਨੂੰ ਆਪਾਂ ਤਗੜਾ ਕਰੀਏ, ਤਾਂ ਹੀ Punjab ਬਚੂਗਾ। ਜੇ ਆਪਾਂ ਫਿਰ ਇਹੋ ਜਿਹੇ ਫੈਸਲੇ ਲਵਾਂਗੇ ਜਿਵੇਂ ਪਿੱਛੇ ਲਿੱਤੇ ਆ, ਫਿਰ ਆਪਣਾ ਸੂਬਾ ਬਹੁਤ ਥੱਲੇ ਚਲੇ ਜਾਊਗਾ, ਆਪਾਂ ਦੂਜੇ ਸੂਬਿਆਂ ਦੇ ਮੁਕਾਬਲੇ ਬਹੁਤ ਪਿੱਛੇ ਰਹਿ ਜਾਵਾਂਗੇ।